ਵੀ ਜਦ ਪਹਿਲੀ ਪੌੜੀ ਦਾ ਪਾਠ ਹੁੰਦਾ ਹੈ ਤੇ ਅਰਦਾਸ ਹੁੰਦੀ ਹੈ ਤੇ ਕੰਧ ਝੂਲਦੀ ਹੈ। ਦੇਖ ਰਹੇ ਹੋ, ਬਾਬਾ ਜੀ ਪਾਠ ਕਰ ਰਹੇ ਨੇ ਤੇ ਨਾਲ ਜਿਹੜੀ ਕੰਧ ਹੈ, ਇਹ ਝੂਲ ਰਹੀ ਹੈ।
ਉਹ ਬੀਬੀ ਨੇ ਉਹੀ ਬਚਨ ਗੁਰੂਆਂ ਦਾ ਮੰਨ ਕੇ ਤੇ ਪੰਜ ਵਾਰ ਇਸ਼ਨਾਨ ਕੀਤਾ, ਜੋਤਾਂ 'ਚ ਘਿਓ ਪਾਇਆ, ਗੁਰੂ ਅਰਜਨ ਦੇਵ ਨੂੰ ਮੱਥਾ ਟੇਕਿਆ। ਸਾਲ ਬਾਅਦ ਉਹ ਬੀਬੀ ਦੇ ਘਰ ਪੁੱਤਰ ਦੀ ਦਾਤ ਹੋਈ।
ਇੱਥੇ ਬਹੁਤ ਬੀਬੀਆਂ ਆਉਂਦੀਆਂ ਹੋਣਗੀਆਂ।
ਮੈਂ ਨਾ ਐਤਵਾਰ ਤੁਸੀਂ ਆਣ ਕੇ, ਐਤਵਾਰ ਆਓ ਤੁਸੀਂ, ਫਿਰ ਚੈੱਕ ਕਰੋ ਸਾਡੇ ਤੋਂ ਬਗੈਰ ਹੀ ਪੁੱਛਣ ਤੋਂ। ਸਾਰੀ ਸੰਗਤ ਨੂੰ ਪੁੱਛਿਓ ਕੀ ਇੱਥੋਂ ਦਾ ਸਭ ਕੁਝ ਤੁਹਾਨੂੰ ਦੱਸਣਗੇ, ਕਿੰਨੇ ਵਾਰਿਆ, ਕੀ ਸਰੋਵਰ ਨੂੰ ਵਾਰਿਆ, ਸਭ ਸੰਗਤਾਂ ਦੱਸਣਗੀਆਂ। ਲੱਖਾਂ ਕਰੋੜਾਂ ਹੀ ਪੁੱਤ ਇੱਥੋਂ ਲੈ ਕੇ ਗਏ ਗੁਰੂ ਅਰਜਨ ਦੇਵ ਦੇ ਘਰੋਂ। ਕਈ ਖਿਡੌਂਦੇ ਵੀ ਆਉਂਦੀਆਂ, ਮੰਜਿਆਂ ਦੇ ਉੱਤੇ ਵੀ ਆਉਂਦੀਆਂ, ਟਰਾਲੀ ਦੇ ਵਿੱਚ ਮੰਜੇ ਤੇ ਪਾ ਕੇ ਲਿਆਉਂਦੇ, ਆਣ ਕੇ ਇਸ਼ਨਾਨ ਕਰਾਈਦਾ, ਉੱਠ ਕੇ ਘਰ ਨੂੰ ਜਾਂਦੀ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸ਼ਬਦ ਚੈਨਲ ਦੇ ਨਾਲ ਤੇ ਮੈਂ ਤੁਹਾਡੀ ਹੇਮਨਪ੍ਰੀਤ ਕੌਰ। ਤੁਹਾਨੂੰ ਬਹੁਤ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਵਾਉਂਦੇ ਰਹਿੰਦੇ ਤੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਠੱਠੀ ਖਰਾਂ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਝੂਲਣੇ ਮਹਿਲ ਹੈਗਾ ਆ। ਇੱਥੇ ਆਉਣ ਦਾ ਮੇਨ ਮਕਸਦ ਕੀ ਸੀ? ਇੱਕ ਤਾਂ ਸੰਗਤਾਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਈਏ। ਅੱਜ ਦੀ ਪੀੜ੍ਹੀ ਜਿਹੜੀ ਗੁਰਦੁਆਰਾ ਸਾਹਿਬ ਨੂੰ ਇਤਿਹਾਸ ਬਾਰੇ ਜਾਣੂ ਨਹੀਂ ਹੈਗੀ, ਸਿੱਖੀ ਇਤਿਹਾਸ ਬਾਰੇ, ਉਹਨਾਂ ਬਾਰੇ ਜਾਣੂ ਕਰਵਾਈਏ। ਇਹ ਗੁਰਦੁਆਰਾ ਸਾਹਿਬ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦਾ ਆ। ਅਸੀਂ ਅੰਦਰ ਜਾਵਾਂਗੇ, ਬਾਬਾ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਇੱਥੇ ਸਿੱਖੀ ਇਤਿਹਾਸ ਜਿਹੜਾ ਹੈਗਾ ਆ, ਸੰਗਤਾਂ ਨੂੰ ਰੂਬਰੂ ਕਰਵਾਵਾਂਗੇ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਨੂੰ ਜ਼ਰੂਰ ਜਿਹੜੀ ਆ ਚੰਗੀ ਲੱਗੂਗੀ। ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਨੌਜਵਾਨ ਆਪਣੇ ਸਿੱਖੀ ਇਤਿਹਾਸ ਤੋਂ ਜਾਣੂ ਨਹੀਂ ਹੈਗੇ, ਉਹ ਜ਼ਰੂਰ ਦਰਸ਼ਨ ਕਰਨ ਤੇ ਆਪਣੇ ਇਤਿਹਾਸ ਬਾਰੇ ਜਾਣਨ। ਇਹ ਗੁਰਦੁਆਰਾ ਸਾਹਿਬ ਜਿਹੜਾ ਆ ਤਰਨਤਾਰਨ ਦੇ ਕੋਲ ਮੌਜੂਦ ਹੈ, ਪਿੰਡ ਠੱਠੀ ਖਾਰਾਂ ਦੇ ਵਿੱਚ। ਸਾਡੇ ਨਾਲ ਹੈੱਡ ਗ੍ਰੰਥੀ ਜੀ ਹੋਣਗੇ, ਉਹਨਾਂ ਤੋਂ ਬਾਰੇ ਇਤਿਹਾਸ ਜਾਣਾਂਗੇ। ਇੱਥੇ ਦਾ ਮੇਨ ਕੀ ਹੈ ਵੀ ਜਦ ਅਰਦਾਸ ਹੁੰਦੀ ਹੈ ਤਾਂ ਅਰਦਾਸ ਜਦ ਹੁੰਦੀ ਹੈ ਤਾਂ ਜਿਹੜੀ ਕੰਧ ਹੈ ਉਹ ਹਿੱਲਦੀ ਹੈ। ਬਹੁਤ ਵੱਡੇ ਵੱਡੇ ਇੱਥੇ ਆ ਕੇ ਵਿਦਵਾਨ ਦੇਖ ਵੀ ਗਏ ਨੇ ਵੀ ਕਿਤੇ ਕੋਈ ਉਹ ਤਾਂ ਨਹੀਂ, ਪਰ ਇੱਥੇ ਉਸ ਤੋਂ ਬਾਅਦ ਦੱਸਿਆ, ਬਾਬਾ ਜੀ ਹੁਣੀ ਤੁਹਾਨੂੰ ਦੱਸਣਗੇ ਵੀ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਮੰਗੀ ਸੀ ਤੇ ਹੋਰ ਵੀ ਅੱਗੇ ਜਿਹੜੀਆਂ ਚੀਜ਼ਾਂ ਹੋਈਆਂ ਸੀ। ਸਾਡੇ ਨਾਲ ਬਾਬਾ ਜੀ ਮੌਜੂਦ ਹੋਣਗੇ, ਉਹਨਾਂ ਤੋਂ ਇਤਿਹਾਸ ਜਾਣੂ ਕਰਵਾਉਂਦੇ ਆ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਮੁਖੀ ਬਾਬਾ ਹੀਰਾ ਸਿੰਘ ਜੀ ਮੌਜੂਦ ਹੋਣਗੇ, ਜਿਹੜੇ ਆਪਾਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਸਤਿ ਸ਼੍ਰੀ ਅਕਾਲ ਜੀ।
ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ ਜੀ, ਠੀਕ ਠਾਕ ਭੈਣ, ਠੀਕ ਠਾਕ। ਬਹੁਤ ਸ਼ੁਕਰੀਆ ਕਰਦੇ ਹਾਂ ਤੁਹਾਡਾ ਜੋ ਚੈਨਲ ਵਾਲੇ ਇੱਥੋਂ ਦਾ ਇਤਿਹਾਸ ਜਾਣਨ ਆਏ ਆ।
ਬਾਬਾ ਜੀ, ਇਹ ਇਤਿਹਾਸਕ ਗੁਰਦੁਆਰਾ ਸਾਹਿਬ ਮੰਨਿਆ ਜਾਂਦਾ ਹੈ ਵੀ ਜਦ ਅਰਦਾਸ ਹੁੰਦੀ ਹੈ ਤਾਂ ਕੰਧ ਹਿੱਲਦੀ ਹੈ।
ਕੰਧ ਇੱਥੇ ਗੁਰੂ ਅਰਜਨ ਦੇਵ ਜੀ ਜਦੋਂ ਤਰਨਤਾਰਨ ਦੀ ਸੇਵਾ ਕਰਾਉਂਦੇ ਨਾ, ਉਦੋਂ ਰਾਤ ਨੂੰ ਇੱਥੇ ਠਹਿਰਦੇ ਸੀ ਆਣ ਕੇ। ਇੱਥੋਂ ਸਵੇਰੇ ਸੰਗਤ ਇਕੱਠੀ ਕਰਕੇ ਤੇ ਸਾਰਾ ਦਿਨ ਫਿਰ ਤਰਨਤਾਰਨ ਸਰੋਵਰ ਦੀ ਸੇਵਾ ਚੱਲਦੀ ਤੇ ਰਾਤ ਨੂੰ ਇੱਥੇ ਫੇਰ ਠਹਿਰਦੇ। ਇੱਥੇ ਜੋ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਇੱਥੇ ਗੁਰੂ ਅਰਜਨ ਦੇਵ ਜੀ ਬੈਠੇ ਸੀ। ਗੁਰੂ ਹਰਗੋਬਿੰਦ ਸਾਹਿਬ ਬਾਬਾ ਬੁੱਢਾ ਜਦੋਂ ਛੋਟੀ ਉਮਰ ਦੇ ਵਿੱਚ ਪੜ੍ਹਿਆ ਕਰਦੇ ਸੀ। ਉਹ ਆਂਦੇ, ਬਾਬਾ ਬੁੱਢਾ ਜੀ ਨੂੰ ਅਸੀਂ ਪਿਤਾ ਦੀ ਬੜੀ ਯਾਦ ਆ ਰਹੀ ਆ, ਅਸੀਂ ਪਿਤਾ ਜੀ ਨੂੰ ਮਿਲਣਾ ਹੈ। ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਤੇ ਆਪਾਂ ਹੁਣ ਦੇ ਟਾਈਮ ਚੱਲੀਏ, ਦੁਪਹਿਰ ਦੇ ਟਾਈਮ ਚੱਲੀਏ, ਫਿਰ ਗੁਰੂ ਅਰਜਨ ਦੇਵ ਜੀ ਤਰਨ ਤਾਰਨ ਮਿਲਣਗੇ। ਅੰਮ੍ਰਿਤ ਵੇਲੇ ਚੱਲਾਂਗੇ, ਫਿਰ ਪਿੰਡ ਠੱਠੀ ਖਾਰੇ 'ਚ ਮਿਲਣਗੇ। ਮਾਤਾ ਗੰਗਾ ਜੀ ਨਾਲ ਬਾਬਾ ਬੁੱਢਾ ਜੀ ਹਰਗੋਬਿੰਦ ਸਾਹਿਬ ਨੂੰ ਇਹ ਜਗ੍ਹਾ ਤੇ ਲੈ ਕੇ ਆਏ। ਇੱਥੇ ਗੁਰੂ ਅਰਜਨ ਦੇਵ ਜੀ ਕਥਾ ਕੀਰਤਨ ਸੰਗਤਾਂ ਨੂੰ ਸੁਣਾਉਣ ਡਏ ਸੀ। ਅੰਮ੍ਰਿਤ ਵੇਲੇ ਜਦੋਂ ਆਉਂਦੇ ਆ, ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦ ਸਾਹਿਬ ਆਪਣੇ ਪੁੱਤਰ ਵੱਲ ਵੇਖਿਆ, ਉੱਠ ਕੇ ਜੱਫੀ 'ਚ ਲਏ, ਜੱਫੀ 'ਚ ਲੈ ਕੇ 13 ਵਰ ਦਿੱਤੇ। ਜਿਸ ਤਰ੍ਹਾਂ ਉਹਨੇ ਕਿਹਾ, ਸਾਨੂੰ ਪਿਓ ਪੁੱਤ ਮਿਲ ਕੇ 5 ਸਾਲਾਂ ਬਾਅਦ ਠੰਡ ਪਈ ਹੈ, ਜੋ ਵੀ ਜਗ੍ਹਾ ਇਹ ਧਰਤੀ ਤੇ ਆਊਗਾ, ਆਣ ਕੇ ਮੱਥਾ ਟੇਕੂ, ਮਹਾਰਾਜ ਉਹਦੀ ਚੜ੍ਹਦੀ ਕਲਾ ਕਰੂਗਾ। ਉਹ ਟਾਈਮ ਤੇ ਦੋ ਕੋਹੜੇ ਬੈਠੇ ਸੰਗਤ ਦੇ ਵਿੱਚ। ਉਹਦੇ, ਪਾਤਸ਼ਾਹ ਵਰ ਕਿਹਨੂੰ ਦਿੰਦੇ ਜੋ? ਹਰਗੋਬਿੰਦ ਸਾਹਿਬ ਨੂੰ। ਉਹਦੇ ਸੰਗਤ ਨੂੰ ਵਰ ਦੇਣ ਡਏ ਆ। ਉਹਦੇ ਫਿਰ ਅਸੀਂ ਗਲੇ ਪਏ ਆ, ਸਾਡਾ ਕੋਹੜ ਦੂਰ ਕਰੋ। ਆਹ ਜਿਹੜਾ ਸਰੋਵਰ ਹੈ ਇਸ ਟਾਈਮ ਤੇ, ਇਹ ਉਹ ਕੱਚੀ ਢਾਬ ਹੋਇਆ ਕਰਦਾ ਸੀ। ਉਹ ਕੋਹੜਿਆਂ ਨੂੰ ਹੁਕਮ ਲਾਇਆ ਗੁਰੂ ਅਰਜਨ ਦੇਵ ਨੇ, ਬੀਬਾ ਇੱਥੇ ਪੰਜ ਐਤਵਾਰ ਇਸ਼ਨਾਨ ਕਰੋ ਤੇ ਆਣ ਕੇ ਜੋਤਾਂ 'ਚ ਘਿਓ ਪਾਓ ਤੇ ਮਹਾਰਾਜ ਤੁਹਾਡਾ ਭਲਾ ਕਰੇਗਾ। ਉਹ ਕੋਹੜਿਆਂ ਨੇ ਗੁਰੂ ਅਰਜਨ ਦੇਵ ਦਾ ਹੁਕਮ ਮੰਨ ਕੇ ਪੰਜ ਐਤਵਾਰ ਇਸ਼ਨਾਨ ਕੀਤਾ, ਪੰਜ ਐਤਵਾਰ ਜੋਤਾਂ 'ਚ ਘਿਓ ਪਾਇਆ, ਗੁਰੂ ਅਰਜਨ ਦੇਵ ਨੂੰ ਆਣ ਕੇ ਮੱਥਾ ਟੇਕਿਆ, ਉਹਨਾਂ ਦਾ ਕੋਹੜ ਦੂਰ ਕੀਤਾ। ਇਸ ਤਰ੍ਹਾਂ ਇੱਕ ਬੀਬੀ ਬੈਠੀ, 20 ਸਾਲ ਹੋ ਗਏ ਵਿਆਹ ਨੂੰ, ਸੰਗਤ ਦੇ ਵਿੱਚ। ਉਹਦੀ, ਪਾਤਸ਼ਾਹ ਕੋਹੜੀਆਂ ਦੇ ਕੋਹੜ ਦੂਰ ਕਰਤੇ ਜੋ, ਤੇ ਮੈਨੂੰ ਕੋਈ ਧੀ ਪੁੱਤਰ ਦੀ ਆਸ ਨਹੀਂ, 20 ਸਾਲ ਹੋ ਗਏ ਵਿਆਹ ਨੂੰ। ਫਿਰ ਉਹ ਟਾਈਮ ਤੇ ਗੁਰੂ ਅਰਜਨ ਦੇ 8 ਨੁੱਕਰਾ ਇੱਕ ਸਰੋਵਰ ਤਿਆਰ ਕਰਾਇਆ। ਉਹ ਬੀਬਾ ਨੂੰ ਹੁਕਮ ਲਾਇਆ, ਬੀਬਾ ਤੂੰ ਪੰਜ ਐਤਵਾਰ ਇਸ਼ਨਾਨ ਕਰ, ਜੋਤਾਂ 'ਚ ਘਿਓ ਪਾ ਤੇ ਮਹਾਰਾਜ ਤੁਹਾਡੀ ਭਲੀ ਕਰੂਗਾ। ਉਹ ਬੀਬੀ ਨੇ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨ ਕੇ ਤੇ ਪੰਜ ਐਤਵਾਰ ਇਸ਼ਨਾਨ ਕੀਤਾ, ਪੰਜ ਐਤਵਾਰ ਗੁਰੂ ਅਰਜਨ ਦੇਵ ਨੂੰ ਮੱਥਾ ਟੇਕਿਆ, ਜੋਤਾਂ 'ਚ ਘਿਓ ਪਾਇਆ। ਉਹ ਬੀਬੀ ਨੂੰ ਸਾਲ ਬਾਅਦ ਪੁੱਤਰ ਦੀ ਦਾਤ ਮਿਲੀ, ਪੁੱਤਰ ਦੀ ਦਾਤ ਮਿਲੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਉਹ ਟਾਈਮ ਤੇ ਜਹਾਂਗੀਰ ਬਾਦਸ਼ਾਹ ਦਾ ਇੱਥੇ ਰਾਜ ਹੋਇਆ ਕਰਦਾ ਹੈ ਹਿੰਦੁਸਤਾਨ ਦੇ ਵਿੱਚ। ਤੇ ਗੁਰੂ ਅਰਜਨ ਦੇਵ ਜੀ ਇੱਥੇ ਕਥਾ ਕੀਰਤਨ ਸੰਗਤ ਨੂੰ ਸੁਣਾਉਣ ਡਏ ਆ। ਅੰਮ੍ਰਿਤ ਵੇਲੇ ਤਰਨਤਾਰਨੋਂ ਉੱਠ ਕੇ ਲਾਹੌਰ ਨੂੰ ਜਾਣਾ ਸੀ ਉਹਨਾਂ। ਉਹਨਾਂ ਦੇ ਹਾਥੀ ਬੜੇ ਸੁੰਦਰ ਦੇ ਵਿੱਚ, ਇਹੀ ਰਸਤਾ ਸੀ ਲਾਹੌਰ ਨੂੰ ਪਹਿਲੋਂ, ਤੇ ਹਾਥੀ ਬੜੇ ਸੁੰਦਰ ਦੇ ਵਿੱਚ ਝੂਲਦੇ ਜਾਣ ਤੇ ਸੰਗਤਾਂ ਸਾਰੀਆਂ ਉਧਰ ਵੇਖਣ ਡਹਿ ਪਈਆਂ। ਤੇ ਸੰਗਤ ਨੂੰ ਗੁਰੂ ਸਾਹਿਬ ਆਂਦੇ, ਭਈ ਤੁਸੀਂ ਕਿੱਧਰ ਵੇਂਹਦੇ ਜੋ? ਆਂਦੇ, ਜਹਾਂਗੀਰ ਬਾਦਸ਼ਾਹ ਦੇ ਹਾਥੀ ਝੂਲਦੇ ਜਾਂਦੇ, ਬਹੁਤ ਸੁੰਦਰ ਸੋਹਣੇ ਲੱਗਦੇ ਆ। ਉਹਦੇ ਕਿ ਸਾਹ ਵਾਲੀ ਸ਼ੈ ਆ, ਇਹਨਾਂ ਰਹਿਣਾ ਕਿ ਨਹੀਂ ਰਹਿਣਾ? ਤੁਹਾਡੀ ਰਹਿੰਦੀਆਂ ਦੁਨੀਆ ਤੱਕ ਇੱਥੇ ਦੀਵਾਰਾਂ ਝੂਲਿਆ ਕਰਨਗੀਆਂ। ਜਿਹੜਾ ਵੀ ਮਨ ਦੀ ਆਸ ਲੈ ਕੇ ਆਇਆ ਕਰੂਗਾ, ਹੂਟੇ ਲਊ, ਉਹਨਾਂ ਦੀ ਆਸਾਂ ਪੂਰੀਆਂ ਹੋਇਆ ਕਰੂਗਾ।
ਦੀਵਾਰ ਕਿੱਥੇ ਮੌਜੂਦ ਹੈ ਬਾਬਾ ਜੀ, ਜਿਹੜੀਆਂ ਦੀਵਾਰ?
ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਸੀ ਉਹ ਦਰਬਾਰ ਦੇ ਵੀ। ਇਹਦੇ ਖੂਹ ਵੀ ਹੈਗਾ, ਜਦੋਂ ਗੁਰੂ ਅਰਜਨ ਦੇਵ ਜੀ ਇੱਥੇ ਇਸ਼ਨਾਨ ਕਰਦੇ ਸੀ, ਉਹ ਟਿੰਡਾਂ ਵੀ ਅਸੀਂ ਸਾਂਭ ਕੇ ਰੱਖੀਆਂ ਕੱਚੀਆਂ।
ਖੂਹ ਦੀਆਂ ਟਿੰਡਾਂ ਹੁੰਦੀਆਂ, ਇੱਕ ਗੋਟਾ ਹੁੰਦਾ ਆ ਲੋਹੇ ਦਾ, ਉਹ ਵੀ ਗੁਰੂ ਸਾਹਿਬ ਦਾ ਹੀ ਸਾਂਭ ਕੇ ਇੱਥੇ ਰੱਖਿਆ, ਉਹ ਵੀ ਤੁਹਾਨੂੰ ਦਰਸ਼ਨ ਕਰਾਉਨੇ ਆ। ਇਹ ਜੋ ਇੱਥੇ ਆ, ਇੱਥੇ ਦੋ ਥੰਮ੍ਹ ਤਿਆਰ ਕਰਾਏ ਜਿੱਥੇ ਗੁਰੂ ਅਰਜਨ ਦੇਵ ਜੱਫੀ 'ਚ ਵਰ ਦਿੱਤੇ ਆ, ਉਹ ਵੀ ਤੁਹਾਨੂੰ ਆਜੋ ਵਿਖਾਉਨੇ ਆ।
ਸੋ ਨਾਲ ਨਾਲ ਇਤਿਹਾਸਕ ਜਾਣੀ ਜਿਹੜੀ ਆ ਬਾਬਾ ਜੀ ਦੇ ਰਹੇ ਨੇ, ਦੱਸਿਆ ਵੀ ਜਿੱਥੇ ਜਹਾਂਗੀਰ ਦੇ ਘੋੜੇ ਝੁੱਲਦੀ ਸੰਗਤ ਦੇਖ ਰਹੀ ਸੀ, ਹਾਥੀ, ਉੱਥੇ ਗੁਰਦੁਆਰਾ ਸਾਹਿਬ ਜੀ ਬਾਬਾ ਜੀ ਨੇ ਇਹ ਕਿਹਾ ਵੀ ਤੁਹਾਨੂੰ ਅਸੀਂ ਇੱਥੇ ਦੀਵਾਰਾਂ ਜਿਹੜੀਆਂ ਉਹ ਝੂਲਣਗੀਆਂ, ਸੰਗਤਾਂ ਨੂੰ ਦੱਸਿਆ। ਇਹ ਕੀ ਚੀਜ਼ ਹੈ ਬਾਬਾ ਜੀ?
ਇੱਥੇ ਮਿਲਾਪ ਹੋਇਆ ਉਹ ਜਗ੍ਹਾ ਜਦੋਂ ਵਰ ਦਿੱਤੇ ਗੁਰੂ ਅਰਜਨ ਦੇਵ, ਹਰਗੋਬਿੰਦ ਸਾਹਿਬ 5 ਸਾਲ ਬਾਅਦ ਮਿਲੇ ਗੁਰੂ ਅਰਜਨ ਦੇਵ ਜੀ ਨੂੰ। ਉਹ ਯਾਦ ਦੇ ਵਿੱਚ ਇਹ ਦੋ ਥੰਮ੍ਹ ਤਿਆਰ ਕੀਤੇ, ਜਿਸ ਤਰ੍ਹਾਂ ਜੱਫੀ ਪਾ ਕੇ ਮਿਲੇ ਆ ਨਾ, ਇਸ ਤਰ੍ਹਾਂ ਹੀ ਉਹ ਜੱਫੀ ਪਾ ਕੇ ਦੋ ਥੰਮ੍ਹ ਤਿਆਰ ਕਰਾਏ ਉਹ ਟਾਈਮ ਦੇ।
ਬਹੁਤ ਦੂਰੋਂ ਦੂਰੋਂ ਸੰਗਤ ਆ ਜਿਹੜੀ ਚੱਲ ਕੇ ਆਉਂਦੀ ਹੈ।
ਇਹ ਬਾਹਰ ਦੇ ਮੁਲਕਾਂ ਤੱਕ ਵੀ ਆਉਂਦੀ ਆ ਜੀ। ਜਿਹਨੂੰ ਜਿਹਨੂੰ ਪਤਾ ਲੱਗਦਾ ਮਹਿਲ ਕਿਉਂ ਝੂਲਦੇ ਆ, ਉਹ ਆਣ ਕੇ ਵੇਖਣ ਆਉਂਦੇ ਆ ਤੇ ਪੁੱਛਦੇ ਆ ਮਹਿਲ ਕਿਉਂ ਝੂਲਦੇ ਆ, ਫਿਰ ਦੱਸੀਦਾ ਆ ਇਹ ਗੁਰੂ ਦੇ ਸਾਹਿਬ ਦੀ ਕਿਰਪਾ ਹੀ ਆ, ਗੁਰੂ ਤੋਂ ਕਿਰਪਾ ਦੇ ਬਿਨਾਂ ਨਹੀਂ ਮਹਿਲ ਝੂਲ ਸਕਦੇ।
ਬਾਬਾ ਜੀ, ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ ਕਿੰਨੇ ਸਾਲ ਹੋ ਗਏ?
ਮੈਨੂੰ ਇੱਥੇ ਜੀ 35-40 ਸਾਲ ਹੋ ਗਏ। ਹਾਂਜੀ, ਹਾਂਜੀ।
ਗੁਰਦੁਆਰਾ ਸਾਹਿਬ ਬਹੁਤ ਪੁਰਾਣਾ, ਬਹੁਤ ਪੁਰਾਣਾ, ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਹੈ ਉਹ ਵੀ ਚੱਲ ਕੇ ਆਉਂਦੀ ਹੈ। ਆਪਾਂ ਜ਼ਰੂਰ ਦਰਸ਼ਕਾਂ ਨੂੰ ਉੱਥੇ ਲੈ ਕੇ ਚੱਲਾਂਗੇ ਵੀ ਜਿਹੜੀ ਕੰਧ ਝੂਲਦੀ ਹੈ ਗੁਰਦੁਆਰਾ ਸਾਹਿਬ ਦੀ, ਜਿੱਥੇ ਕਿ ਬਹੁਤ ਹੀ ਸੰਗਤ ਦੇਖਣ ਆਉਂਦੀ ਹੈ, ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਹੈ। ਬਾਬਾ ਜੀ, ਆਪਾਂ ਉੱਧਰ ਚੱਲੀਏ?
ਆਜੋ, ਦੀਵਾਰ ਵੱਲ ਚੱਲਦੇ ਹਾਂ। ਪਹਿਲੋਂ ਕੱਚੀ ਢਾਬ ਹੁੰਦੀ ਸੀ, ਇੱਥੇ ਕੋਹੜੀਆਂ ਨੂੰ ਇਸ਼ਨਾਨ ਕਰਾਇਆ ਗੁਰੂ ਅਰਜਨ ਦੇਵ ਜੀ ਨੇ, ਉਹਨਾਂ ਦਾ ਕੋਹੜ ਦੂਰ ਕੀਤਾ। ਇਹ ਉਸੇ ਟਾਈਮ ਦਾ ਫਿਰ ਪੱਕਾ ਸਿੰਘਾਂ ਨੇ ਬਣਾਇਆ। ਉਸੇ ਟਾਈਮ ਦੇ ਵੱਡੇ ਵੱਡੇ ਪੌੜ ਆ ਸਿੰਘਾਂ ਦੇ, ਉਦੋਂ ਤਗੜੇ ਸਿੰਘ ਹੀ, ਹੁਣ ਸਿੰਘ ਦੀ ਇੰਨਾ ਚੜ੍ਹਿਆ ਨਹੀਂ ਜਾਂਦਾ ਪੌੜ ਤੇ। ਹਾਂਜੀ, ਹਾਂਜੀ। ਇੱਕ ਦੀਵਾਰ ਆ ਝੂਲਣੇ ਮਹਿਲ।
ਅੱਛਾ ਜੀ।
ਹਾਂਜੀ।
ਇਹ ਵੀ ਝੂਲਦੀ ਹੈ?
ਇਹ ਵੀ ਝੂਲਦੀ ਹੈ।
ਤਾਂ ਸੰਗਤ ਉੱਤੇ ਮੈਂ ਕਾਫੀ ਵੀਡੀਓਜ਼ ਦੇਖੀਆਂ ਸੰਗਤਾਂ ਉੱਪਰ।
ਸਿੰਘ ਬਹਿ ਜਾਂਦੇ ਉੱਪਰ। ਅੱਛਾ ਜੀ। ਤੇ ਫਿਰ ਅਰਦਾਸ ਕਰੀਦੀ ਆ ਗੁਰੂ ਅਰਜਨ ਦੇਵ ਦੇ ਅਗਾੜੀ, ਤੇ ਫਿਰ ਇਸ ਤਰ੍ਹਾਂ ਪੂਰਾ ਹੂਟਾ ਆਉਂਦਾ, ਤੁਹਾਨੂੰ ਵੀ ਦਿੰਨੇ ਆ ਹੂਟਾ ਅਰਦਾਸ ਕਰਕੇ। ਇਹ ਸਾਰਾ ਉਹ ਬੁੰਗੇ ਜੋ ਉਦੋਂ ਦੇ ਬਣੇ ਆ।
ਮਤਲਬ ਇਹ ਦੁਬਾਰਾ ਤੁਸੀਂ ਉਹ ਨਹੀਂ ਕੀਤੇ, ਪੁਰਾਣੇ ਸਮੇਂ ਦੇ ਹੀ ਬਣੇ ਹੋਏ ਨੇ ਬਰੀਕ ਇੱਟ ਨਾਲ।
ਹਾਂਜੀ, ਬਰੀਕ ਇੱਟ ਦੇ ਨਾਲ, ਨਾਨਕਸ਼ਾਹੀ ਇੱਟ ਦੇ ਨਾਲ, ਚੂਨੇ ਦੇ ਨਾਲ। ਇੱਕੇ ਬੀਬੀ ਨੇ ਚੂਨਾ ਪੀਸਿਆ, ਸੇਵਾ ਕੀਤੀ ਆ ਚੱਕੀ ਦੇ ਨਾਲ।
ਚੂਨਾ ਪੀਸਿਆ ਸੀ?
ਹਾਂਜੀ, ਹਾਂਜੀ, ਚੰਨ ਰੋੜੇ ਇਕੱਠੇ ਕਰਕੇ ਚੂਨਾ ਪੀਸੀਦਾ ਹੈ। ਉਹ ਇੱਕੇ ਬੀਬੀ ਆ, ਉਹਨੇ ਪੀਸ ਪੀਸ ਕੇ ਮਿਸਤਰੀਆਂ ਨੂੰ ਮਗਰ ਚੂਨਾ ਦਿੱਤਾ, ਉਹਦੀ ਸਮਾਧ ਵੀ ਬਣੀ ਬੀਬੀ ਦੀ ਇੱਥੇ। ਹਾਂਜੀ, ਆਹ 12 ਦਰੀਆਂ ਜੀ। ਗਰਮੀਆਂ ਦੇ ਵਿੱਚ ਜਿੰਨੀ ਮਰਜ਼ੀ ਗਰਮੀ ਹੋਵੇ, ਇੱਥੇ ਆਣ ਕੇ ਬਹਿ ਜਾਈਦਾ ਤੇ ਪੂਰੀ ਠੰਡ ਹੁੰਦੀ ਹੈ। ਏਸੀ ਲੱਗਾ ਹੁੰਦਾ, ਏਸੀ। ਅਸੀਂ ਦੁਪਹਿਰਾਂ ਇੱਥੇ ਕੱਟਦੇ ਹਾਂ। ਹਾਂਜੀ, ਆਹ ਦੇਖੋ, ਇੰਨੀ ਰੱਖੀ ਅਸੀਂ ਛੋਟੀ ਇੱਟ ਦੀ, ਤੇ ਜਦੋਂ ਲੰਘਦੇ ਨਾ ਪੈਰ ਬੜੇ ਸੜਦੇ ਤੇ ਪੈਰ ਕੱਟੇ ਜਾਂਦੇ। ਆਹ ਬੀਬੀ ਉਹ ਆ ਜੀ ਚੂਨਾ ਪੀਸਿਆ, ਇਹ ਚੱਕੀ ਇਹਨੂੰ ਉਹਦੀ ਸਮਾਧ ਬਣੀ।
ਹਾਂਜੀ।
ਤੇ ਇੱਕ ਉਹ ਦੀਵਾਰ ਵੀ ਦਿਖ ਰਹੀ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਝੂਲਣੇ ਮਹਿਲ ਦੇ। ਇਹ ਤੁਸੀਂ ਦੱਸ ਰਹੇ ਸੀ ਵੀ ਸੰਗਤਾਂ ਗਰਮੀ ਦੇ ਵਿੱਚ ਬੈਠ ਨਹੀਂ ਪਾਉਂਦੀਆਂ ਸੀਗੀਆਂ।
ਹਾਂਜੀ, ਹਾਂਜੀ, ਗਰਮੀ ਦੇ ਵਿੱਚ ਨਾ ਉੱਪਰ ਗਰਮੀ ਬੜੀ ਹੁੰਦੀ ਸੀ, ਬਹੁਤ ਜ਼ਿਆਦਾ ਗਰਮੀ ਲੱਗਦੀ ਸੀ। ਇਹ ਕਰਕੇ ਅਸੀਂ ਇਹ ਤਿਆਰ ਕਰਾਇਆ ਤੇ ਸੰਗਤਾਂ ਨੂੰ ਗਰਮੀ ਨਾ ਲੱਗੇ। ਹੁਣ ਪੱਖੇ ਵੀ ਥੱਲੇ ਲਾ ਦਾਂਗੇ ਤੇ ਕੰਮ ਤਿਆਰ ਹੀ ਹੋਣ ਡਿਆ, ਪੱਥਰ ਲੱਗਣ ਡਿਆ ਵੇ।
ਮਤਲਬ ਜਦ ਸੰਗਤ ਆਉਂਦੀ ਹੈ, ਕਹਿੰਦੇ ਨੇ ਪਹਿਲੀ ਪੌੜੀ ਦਾ ਜਦ ਪਾਠ ਹੁੰਦਾ ਹੈ ਤਾਂ ਇਹ ਆਪਣੇ ਆਪ, ਇਹ ਵੀ ਸੁਣਿਆ ਸੀ ਬਾਬਾ ਜੀ ਵੀ ਕੋਈ ਅੰਗਰੇਜ਼ ਵੀ ਆਏ ਸੀ ਇੱਥੇ?
ਹਾਂਜੀ, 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 ਅੰਗਰੇਜ਼ ਆਏ, ਬੜਾ ਕੁਝ। ਜਦੋਂ ਅੰਗਰੇਜ਼ ਆਏ ਨਾ, ਉਦੋਂ ਰੇਲ ਗੱਡੀ ਦੀ ਲਾਈਨ ਦੀ ਕੱਢਣ ਡਏ ਖੇਮਕਰਨ ਨੂੰ। ਉਹਨਾਂ ਨੇ ਆਖਿਆ, "ਯਾਰ, ਦੀਵਾਰਾਂ ਨਹੀਂ ਝੂਲ ਸਕਦੀਆਂ, ਸਿੱਖ ਝੂਠ ਮਾਰਦੇ ਆ।" ਫਿਰ ਉਹ ਟਾਈਮ ਤੇ ਅੰਗਰੇਜ਼ਾਂ ਨੇ ਆਣ ਕੇ ਚੈੱਕ ਕੀਤਾ, ਇੱਥੇ ਮਸ਼ੀਨਾਂ ਬਾਹਰੋਂ ਲਿਆਂਦੀਆਂ ਤੇ ਉਹਦੇ ਸਪਰਿੰਗ ਨਾਲ ਫਿੱਟ ਕੀਤੇ ਹੋਏ। ਇੱਥੇ ਕੀ ਫਿੱਟ ਕਰਨਾ, ਗੁਰੂ ਦੀ ਕਿਰਪਾ। ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹਨਾਂ ਟੇਸ਼ਨ ਦਾ ਨਾਂ ਰੱਖਿਆ ਗੁਰਦੁਆਰਾ ਦੁੱਖ ਨਿਵਾਰਨ। ਹੈਗਾ ਦੁਰਬੁਰਜੀ ਦੇ ਅਲਟੌਲ ਆ, ਦੁਰਬੁਰਜੀ ਅਲਟੌਲ ਦੇ ਵਿੱਚ ਆ, ਤੇ ਰੱਖਿਆ ਗੁਰਦੁਆਰੇ ਦੇ ਨਾਂ ਤੇ। ਨਾਲੇ ਮਾਫੀ ਮੰਗ ਕੇ ਗਏ ਅੰਗਰੇਜ਼ ਤੇ ਨਾਲੇ ਟੇਸ਼ਨ ਦਾ ਨਾਂ ਦੁੱਖ ਨਿਵਾਰਨ ਤੇ ਰੱਖਿਆ ਨਾ। ਇਹ ਉੱਪਰ ਬੈਠੋ, ਹੁਣ ਇਹ ਦੀਵਾਰਾਂ ਝੂਲਣਗੀਆਂ, ਪਾਠ ਕਰੂਗਾ ਸਿੰਘ ਤੇ ਹੂਟਾ ਤੁਹਾਨੂੰ ਦਊਗਾ। ਉੱਪਰ ਬੈਠ ਜਾਓ, ਨਾਲੇ ਬਣਾਈ ਜਾਇਓ।
ਅਸੀਂ ਉਸ ਦੀਵਾਰ ਦੇ ਉੱਪਰ ਬੈਠੇ ਹਾਂ ਜਿੱਥੇ ਪਾਠ ਹੁੰਦਾ ਹੈ ਤੇ ਜਿਹੜੀ ਕੰਧ ਹੈ ਇਹ ਝੂਲਦੀ ਹੈ। ਜ਼ਰੂਰ ਤੁਹਾਨੂੰ ਵੀ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਜ਼ਰੂਰ ਦਿਖਾਵਾਂਗੇ ਵੀ ਜਦ ਪਹਿਲੀ ਪੌੜੀ ਦਾ ਪਾਠ ਹੁੰਦਾ ਹੈ ਤੇ ਅਰਦਾਸ ਹੁੰਦੀ ਹੈ ਤੇ ਕੰਧ ਝੂਲਦੀ ਹੈ। ਦੇਖ ਰਹੇ ਹੋ ਬਾਬਾ ਜੀ ਪਾਠ ਕਰ ਰਹੇ ਨੇ ਤੇ ਨਾਲ ਜਿਹੜੀ ਕੰਧ ਹੈ ਇਹ ਝੂਲ ਰਹੀ ਹੈ। ਸਾਡੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਨਾਲ। ਕਿੱਥੋਂ ਆਏ ਹੋ ਤੁਸੀਂ ਬਾਬਾ ਜੀ?
ਅਸੀਂ ਜੰਮੂ ਕਸ਼ਮੀਰ ਜ਼ਿਲ੍ਹਾ ਪੁੰਛ ਤੋਂ ਆਏ ਹਾਂ ਜੀ। ਅਸੀਂ ਅਸੀਂ ਯਾਤਰਾ ਕਰ ਰਹੇ ਹਾਂ ਸੁਲਤਾਨਪੁਰ ਲੋਧੀ, ਆਪਣੇ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਅਸੀਂ ਯਾਤਰਾ।
ਸਪੈਸ਼ਲ ਗੁਰਦੁਆਰਾ ਸਾਹਿਬ ਦੇਖਣ ਆਏ?
ਸੱਚਖੰਡ ਸ੍ਰੀ ਖਡੂਰ ਸਾਹਿਬ, ਹਰਿਮੰਦਰ ਸਾਹਿਬ ਤੋਂ ਖਡੂਰ ਸਾਹਿਬ ਚਲੇ ਗਏ, ਖਡੂਰ ਸਾਹਿਬ ਤੋਂ ਅਸੀਂ ਚਲੇ ਗਏ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਸੁਲਤਾਨਪੁਰ ਲੋਧੀ, ਲੋਧੀ ਤੋਂ ਵਾਪਸੀ ਆਨੇ ਆਂ। ਸਾਡੇ ਦਿਲ ਵਿੱਚ ਇਹ ਸੀ ਕਿ ਅਸੀਂ ਜ਼ਰੂਰ ਇੱਥੇ ਦਰਸ਼ਨ ਕਰਾਂਗੇ। ਮੈਂ 20 ਸਾਲ ਪਹਿਲੇ ਇੱਥੇ ਗੁਰਦੁਆਰਾ ਸਾਹਿਬ ਆਇਆ ਸੀ।
ਪਰਿਵਾਰ ਦੇ ਨਾਲ ਆਏ ਹੋ?
ਨਹੀਂ, ਮੈਂ ਪਹਿਲੇ ਇਕੱਲੇ, ਮੈਂ ਮੀਆਂ ਬੀਵੀ ਆਏ ਸੀ, ਹੁਣ ਮੇਰੇ ਦੋ ਬੱਚੀਆਂ ਨੇ, ਇੱਕ ਬੱਚਾ, ਅਸੀਂ ਵਿਦ ਪਰਿਵਾਰ ਦੇ ਨਾਲ ਹੀ ਆਏ, ਯਾਤਰਾ ਹੀ ਕਰ ਰਹੇ ਹਾਂ। ਅਸੀਂ ਦਰਸ਼ਨ ਕਰ ਆਏ ਹਾਂ, ਖਾਸ ਸਪੈਸ਼ਲ ਕਰਕੇ ਸਾਨੂੰ ਦਿਲ ਵੀ ਸੀ, ਅਸੀਂ ਜਾਣਾ ਸੀ ਆਪਣਾ ਅਨੰਦਪੁਰ ਸਾਹਿਬ, ਲੇਕਿਨ ਅਸੀਂ ਸਪੈਸ਼ਲ ਇਸ ਦੇ ਇਤਿਹਾਸ ਦੇ ਕਰਕੇ ਅਸੀਂ ਇੱਥੇ ਜ਼ਰੂਰ ਆਏ ਹਾਂ, ਦਰਸ਼ਨ ਕਰ ਰਹੇ ਹਾਂ। ਬਾਬਾ ਦੇ ਦਰਸ਼ਨ ਜ਼ਰੂਰ ਕਰਨੇ, ਉਹ ਕਿਤੇ ਦੂਸਰੀ ਵਾਰ ਕਰ ਲੈਂਗੇ ਦਰਸ਼ਨ।
ਤੁਸੀਂ ਕਿੱਥੋਂ ਆਏ ਹੋ?
ਜੀ, ਅਸੀਂ ਜੀ ਪਿੰਡ ਕੈਰੋਂ ਤੋਂ ਆਏ ਹਾਂ। ਹਾਂਜੀ, ਇਹ ਜੀ ਦਰਸ਼ਨਾਂ ਵਾਸਤੇ ਆਏ ਗੁਰੂ ਅਰਜਨ ਸਾਹਿਬ ਦੇ। ਹਾਂਜੀ, ਬੜੀ ਕਿਰਪਾ ਹੈ ਜੀ ਇੱਥੇ, ਬਹੁਤ ਵਧੀਆ ਇਤਿਹਾਸ ਹੈ ਇੱਥੋਂ ਦਾ। ਕੰਧ ਸਾਹਿਬ ਦਾ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਕਰ ਕਮਲਾਂ ਨਾਲ ਇਹ ਕੰਧ ਤਿਆਰ ਕੀਤੀ, ਜਿੱਥੋਂ ਅੱਜ ਹਜ਼ਾਰਾਂ ਸ਼ਰਧਾਲੂ ਹੂਟਾ ਲੈ ਕੇ ਜਾਂਦੇ ਨੇ।
ਤੁਸੀਂ ਦੇਖਿਆ ਬਹੁਤ ਦੂਰੋਂ ਦੂਰੋਂ ਨੇ ਜਿਹੜੀ ਸੰਗਤ ਆ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਆਪਣੇ ਪਰਿਵਾਰ ਨਾਲ ਆਉਂਦੇ ਨੇ, ਇੱਥੇ ਮੱਥਾ ਟੇਕਦੇ ਨੇ ਤੇ ਇਤਿਹਾਸ ਬਾਰੇ ਬੱਚਿਆਂ ਨੂੰ ਜਾਣੂ ਕਰਵਾਉਂਦੇ ਨੇ। ਇਹ ਸਰੋਵਰ ਜਿਹੜਾ ਅੱਠ ਕੋਨੇ ਵਾਲਾ ਸਰੋਵਰ ਜਿਹਨੂੰ ਕਹਿੰਦੇ ਨੇ, ਜਿੱਥੇ ਕਿ ਬਾਬਾ ਜੀ ਨੇ ਦਾਤ ਬਖਸ਼ੀ ਸੀ ਵੀ ਜਿਹੜੀਆਂ ਬੀਬੀਆਂ ਭੈਣਾਂ ਬੱਚਿਆਂ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਉਹਨਾਂ ਲਈ ਇਹ ਅੱਠ ਨੁੱਕਰਾ ਜਿਹੜਾ ਸਰੋਵਰ ਹੈ ਤਿਆਰ ਕੀਤਾ ਸੀ। ਸਾਡੇ ਨਾਲ ਬਾਬਾ ਜੀ ਹੋਣਗੇ। ਬਾਬਾ ਜੀ ਨਾਲ ਇਸ ਅੱਠ ਨੁੱਕਰਾ ਸਰੋਵਰ ਕਹਿੰਦਾ ਇਸ ਬੀਬੀਆਂ ਵਾਸਤੇ।
ਹਾਂਜੀ, ਜਦੋਂ ਵਰ ਦਿੱਤੇ ਨਾ, ਉਹ ਬੀਬੀ ਆਂਦੀ 20 ਸਾਲ ਨੂੰ, ਉਦੋਂ ਟਾਈਮ ਗੁਰੂ ਅਰਜਨ ਦੇਵ ਨੇ ਤਿਆਰ ਕਰਾਇਆ ਅੱਠ ਨੁਕਰਾ ਸਰੋਵਰ। ਉਹਦੇ ਜਲ ਛੱਡ ਕੇ ਤੇ ਬੀਬੀ ਨੂੰ ਹੁਕਮ ਲਾਇਆ, ਬੀਬਾ ਪੰਜ ਐਤਵਾਰ ਇਸ਼ਨਾਨ ਕਰ ਤੇ ਪੰਜ ਐਤਵਾਰ ਜੋਤਾਂ 'ਚ ਘਿਓ ਪਾ, ਮਹਾਰਾਜ ਪੁੱਤਰ ਦੀ ਦਾਤ ਮਿਲੂਗੀ। ਉਹ ਬੀਬੀ ਨੇ ਉਹੀ ਬਚਨ ਗੁਰੂਆਂ ਦਾ ਮੰਨ ਕੇ ਤੇ ਪੰਜ ਐਤਵਾਰ ਇਸ਼ਨਾਨ ਕੀਤਾ, ਜੋਤਾਂ 'ਚ ਘਿਓ ਪਾਇਆ, ਗੁਰੂ ਅਰਜਨ ਦੇਵ ਨੂੰ ਮੱਥਾ ਟੇਕਿਆ। ਸਾਲ ਬਾਅਦ ਉਹ ਬੀਬੀ ਦੇ ਘਰ ਪੁੱਤਰ ਦੀ ਦਾਤ ਹੋਈ।
ਇੱਥੇ ਬਹੁਤ ਬੀਬੀਆਂ ਆਉਂਦੀਆਂ ਹੋਣਗੀਆਂ।
ਮੈਂ ਨਾ ਐਤਵਾਰ ਤੁਸੀਂ ਆਣ ਕੇ, ਐਤਵਾਰ ਆਓ ਤੁਸੀਂ, ਫਿਰ ਚੈੱਕ ਕਰੋ ਸਾਡੇ ਤੋਂ ਬਗੈਰ ਹੀ ਪੁੱਛਣ ਤੋਂ। ਸਾਰੀ ਸੰਗਤ ਨੂੰ ਪੁੱਛਿਓ ਕੀ ਇੱਥੋਂ ਦਾ ਸਭ ਕੁਝ ਤੁਹਾਨੂੰ ਦੱਸਣਗੇ, ਕਿੰਨੇ ਵਰ ਆ, ਕੀ ਸਰੋਵਰ ਨੂੰ ਵਰ ਆ, ਸਭ ਸੰਗਤਾਂ ਦੱਸਣਗੀਆਂ। ਲੱਖਾਂ ਕਰੋੜਾਂ ਹੀ ਪੁੱਤ ਇੱਥੋਂ ਲੈ ਕੇ ਗਏ ਗੁਰੂ ਅਰਜਨ ਦੇਵ ਦੇ ਘਰੋਂ।
ਤੁਸੀਂ ਬਹੁਤ ਸੰਗਤ ਦੇਖੀ ਹੋਗੀ ਨਾ, ਜਿਵੇਂ ਦੂਰੋਂ ਦੂਰੋਂ ਬੀਬੀਆਂ ਭੈਣਾਂ ਆਉਂਦੀਆਂ ਨੇ, ਬਹੁਤ ਕਰਿਸ਼ਮੇ ਹੁੰਦੇ ਦੇਖੇ ਹੋਣਗੇ।
ਬਹੁਤ ਜ਼ਿਆਦਾ, ਕਈ ਖਿਡਾਉਂਦੇ ਵੀ ਆਉਂਦੀਆਂ, ਮੰਜਿਆਂ ਦੇ ਉੱਤੇ ਵੀ ਆਉਂਦੀਆਂ, ਟਰਾਲੀ ਦੇ ਵਿੱਚ ਮੰਜੇ ਤੇ ਪਾ ਕੇ ਲਿਆਉਂਦੇ, ਆਣ ਕੇ ਇਸ਼ਨਾਨ ਕਰਾਈਦਾ, ਉੱਠ ਕੇ ਘਰ ਨੂੰ ਜਾਂਦੀ ਇੱਥੋਂ।
ਮਤਲਬ ਕੋਈ ਵੀ ਰੋਗ ਹੋਵੇ ਤਾਂ ਇੱਥੇ ਠੀਕ ਹੁੰਦਾ।
ਤੁਰਿਆ ਨਾ ਜਾਵੇ ਕੋਈ ਵੀ ਰੋਗ, ਗੁਰੂ ਅਰਜਨ ਦੇਵ ਉਹਨਾਂ ਦਾ ਰੋਗ ਆਪ ਕੱਟਦੇ ਆ। ਕੋਹੜੀਆਂ ਦਾ ਵੀ ਆਪ ਮਲਮ ਲਾਉਂਦੇ ਰਹੇ ਆ, ਕੋਹੜਿਆਂ ਤੇ ਵੀ ਗੁਰੂ ਅਰਜਨ ਦੇਵ ਜੀ। ਇਹ ਸਾਰਾ ਰੋਗ ਗੁਰੂ ਅਰਜਨ ਦੇਵ ਕੱਟਦੇ ਆ। ਕੋਈ ਵੀ ਦੁੱਖ ਆਉਂਦਾ, ਕੋਈ ਵੀ ਰੋਗ, ਕਿਸੇ ਦੇ ਮਿਲਾਪ ਨਹੀਂ ਹੁੰਦੇ, ਇੱਥੇ ਮਿਲਾਪ ਵੀ ਹੁੰਦੇ ਆ ਅਰਦਾਸ ਤੇ। ਮਹਾਰਾਜ ਕਿਰਪਾ ਕਰ ਦਿੰਦੇ ਗੁਰੂ ਅਰਜਨ ਦੇਵ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਇਜਾਜ਼ਤ ਮੰਗਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਭੈਣ ਮੇਰੀ, ਇਹ ਸਾਡੀ ਸੇਵਾ ਆ, ਜਿਹੜਾ ਵੀ ਹੋਵੇ ਸੇਵਾ ਕਰਨੀ ਆ, ਜੋ ਪੁੱਛੋਗੇ ਉਹ ਤੁਹਾਨੂੰ ਦੱਸਣਾ।
ਇਤਿਹਾਸ ਬਾਰੇ, ਆਪਣੇ ਗੁਰਸਿੱਖੀ ਬਾਰੇ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੋ ਗਿਆ। ਕਿਤੇ ਨਾ ਕਿਤੇ ਬੱਚੇ ਨੇ ਜਿਹੜੇ ਅੱਜ ਕੱਲ੍ਹ ਦੇ ਥੋੜ੍ਹੇ ਹੋਰ ਪਾਸੇ ਨੂੰ ਜ਼ਿਆਦਾ ਲੱਗ ਗਏ ਨੇ।
ਅਸੀਂ ਉਹ ਵੀ ਅਸੀਂ ਕੀਤਾ ਇੱਥੇ ਕਬੱਡੀ ਦਾ ਅਸੀਂ ਟੀਮ ਬਣਾਈ ਆ, ਕਲੱਬ ਚਲਾਉਣ ਡਿਆ ਕਬੱਡੀ ਦਾ। ਜੇ ਉਹ ਬੱਚੇ ਆ ਭੈੜਿਆਂ ਨਸ਼ਿਆਂ ਵਿੱਚ ਨਾ ਪੈਣ ਤੇ ਚੰਗੇ ਕੰਮ ਵੱਲ ਆਪਦੀ ਜ਼ਿੰਦਗੀ ਕੱਢਣ। ਇੱਥੇ ਕਲੱਬ ਚੱਲਣ ਡਿਆ ਕਬੱਡੀ ਦਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਦੋਸਤੋ, ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਵਾਇਆ। ਵੀਡੀਓ ਜ਼ਰੂਰ ਚੰਗੀ ਲੱਗੀ ਹੋਊਗੀ ਤੁਹਾਨੂੰ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਲੋਕ ਇਤਿਹਾਸ ਜਾਣੂ ਹੋਣਾ ਚਾਹੁੰਦੇ ਨੇ ਪਰ ਜਿਹੜੇ ਦੂਰ ਬੈਠੇ ਨੇ, ਆ ਨਹੀਂ ਸਕਦੇ, ਜ਼ਰੂਰ ਇੱਕ ਵਾਰ ਇੱਥੇ ਮੱਥਾ ਟੇਕ ਕੇ ਆਉਣ। ਦੱਸਿਆ ਵੀ ਬਹੁਤ ਜਿਹੜੀਆਂ ਬਿਮਾਰੀਆਂ ਨੇ ਉੱਥੋਂ ਵੀ ਛੁਟਕਾਰਾ ਮਿਲਦਾ, ਅਰਦਾਸ ਹੁੰਦੀ ਹੈ, ਕੰਧ ਝੂਲਦੀ ਹੈ। ਸੋ ਮੈਨੂੰ ਯਾਨੀ ਕਿ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਜੁੜੇ ਰਹੋ ਸ਼ਬਦ ਚੈਨਲ ਦੇ ਨਾਲ। ਧੰਨਵਾਦ।